ਜੰਡਿਆਲਾ ਗੁਰੂ ਵਿਖੇ ਪ੍ਰਵਾਸੀ ਭਈਆਂ ਦੇ ਵੱਲੋਂ ਇੱਕ ਪੰਜਾਬੀ ਮੁੰਡੇ ਦੀ ਪੱਗ ਲਾਹੁਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਰਾਤ ਦੇ ਸਮੇਂ ਮੌਕਿਆਂ ਤੇ ਕੋਲੋਂ ਲੰਘ ਰਹੇ ਇੱਕ ਸਰਦਾਰ ਜੀ ਨੇ ਮੌਕਿਆਂ ਦੇ ਹਾਲਾਤਾਂ ਨੂੰ ਕਿਵੇਂ ਕਾਬੂ ਦੇ ਵਿੱਚ ਲਿਆ ਤੇ ਭਈਆਂ ਨੂੰ ਕਿਵੇਂ ਲਲਕਾਰਿਆ, ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ। ਵੀਡੀਓ ਵੇਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਫੋਲੋ ਜ਼ਰੂਰ ਕਰਿਓ ਜੀ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ।
ਆ ਭਈਏ ਵੇਖੋ, ਫੜ ਇੱਕ
ਭਾਈ ਅਸੀਂ ਉਧਰੋਂ ਤੁਰ ਕੇ ਆਉਂਦੇ ਮੋਟਰ।
ਆ, ਫੜ ਕੇ ਰੱਖ ਏਦਾਂ, ਉਂਗਲਾਂ ਨਾ ਕਰ ਗਾੜੀ। ਛੱਡ ਦੋ, ਛੱਡ ਦੋ। ਇਹ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਂਦੇ ਆ। ਆ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਦੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ, ਆਹ ਭਈਆਂ ਦਾ ਟੋਲਾ ਖਲੋਤਾ। ਇਹ ਵੇਖੋ, ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਦੇ ਪਿਓ ਦਾ ਪੁੱਤ ਆ ਨਾ, ਫੜ ਆ ਮੈਂ। ਇਹ ਵੇਖੋ, ਏਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ, ਹਸਪਤਾਲ ਦੇ ਬਾਹਰ ਪਏ ਨਾ ਗਲ।
ਹਾਂਜੀ ਹਾਂਜੀ ਹਾਂਜੀ, ਆ ਭਈਆ ਦੀ ਪਛਾਣ
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ? ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਸਾਰੇ ਦੇ ਪਰਚਾ ਕਰਾਉਣੇ ਆ ਪਤਾ ਬਣਾਊਗਾ।
ਠੀਕ ਆ ਭਾਜੀ।
ਹਸਪਤਾਲ ਦੇ ਬਾਹਰ ਗਲ ਪਿਆ, ਮੈਨੂੰ ਪਤਾ ਵਾ, ਮੈਨੂੰ ਪਤਾ ਵਾ ਤੇਰੇ ਗਲ ਪਿਆ, ਮੇਰੇ ਸਾਹਮਣੇ ਦਸਤਾਰ ਲਾਈ।
ਭਾਈ ਸਰਦਾਰ ਬੰਦਾ ਤੂੰ ਕੇ ਪੱਗ ਲਾਉਣ ਦੇ।
ਇਹ ਜੰਡਿਆਲੇ ਦੀ ਮੰਡੀ ਆ, ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆ ਵਾ। ਰੋਕ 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 ਰੋਕ, ਆ ਭਈਏ ਗਲ ਪਏ ਆ ਹੁਣੇ ਬੰਦਿਆਂ ਦੇ। ਰੋਕ, ਭੱਜੋ ਨਾ ਕੋਈ ਵੀ, ਭੱਜੋ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰ ਯਾਦ ਰੱਖੋਗੇ।
पाजी,
ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ। ਮੈਂ ਤੁਹਾਨੂੰ ਦੱਸਾਂ,
मेरा बात इधर, मेरा बात सुनो पाजी।
ਬੰਦਿਆਂ ਨੂੰ ਗੱਲ ਦੱਸ ਦਿਓ ਕਿਹਦੇ ਕੋਲ ਲੱਗੇ ਜੇ ਤੁਸੀਂ।
हाँ ठीक ठीक ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਹੁੰਦਾ, ਜਿਹਨੂੰ ਬੁਲਾਉਣਾ ਬੁਲਾ ਲਓ।
पाजी सर आ गए।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਂ ਤੇ ਮੇਰੀ ਗੱਲ ਸੁਣ ਲਓ, ਮਾੜੀ ਜਿਹੀ ਤਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਹੈ।
अच्छा ठीक है पाजी, मेरा बात ठीक है पाजी।
ਬੰਦਿਆਂ ਨੂੰ ਖਲੋ ਜਾਓ ਇੱਥੇ, ਕੋਈ ਤੁਹਾਨੂੰ ਕੱਖ ਨਹੀਂ ਆਂਦਾ।
हेलो,
ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ, ਕਿਹਦੀ ਆੜਤ ਤੇ ਲੱਗੇ ਜੇ?
वीडियो हम नहीं बोलेंगे, ऐसे वीडियो नहीं बोलेंगे, ऐसे वीडियो बंद करिए, उसके बाद हम आपको बोलते हैं।
ਮੈਂ ਕਿਹਾ 2 ਮਿੰਟ ਡੀਐਸਪੀ ਨੇ ਆਣਾ ਇੱਥੇ, ਤੂੰ ਫੇਰ ਵੇਖੀ ਬੋਲਦਾ ਕੀ। ਤੁਹਾਨੂੰ ਇੱਥੇ ਲੰਮੇ ਪਾ ਕੇ ਆਪੇ ਪਕਾ ਲੈਣਾ, ਠੀਕ ਹੈ ਨਾ?
ठीक है, हमारे लो पाजी।
ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਹੀ, ਮੈਂ ਖਲੋਤਾ। ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਸਾਲਿਓ ਗਲ ਪੈਂਦਾ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ ਪਾਓ ਮੇਰੇ ਗਲ, ਤੁਹਾਡੀ ਜੁਰਤ ਹੈਗੀ ਨਾ ਕਿਸੇ ਚ? ਆ ਫੜ, ਇੱਥੇ ਰੱਖ ਹੱਥ।
ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ, ਜੇ ਨਾ ਭਈਆਂ ਦੇ ਜੁੱਤ ਹੈਗੀ ਆ ਨਾ, ਇੰਨੇ ਨਾ ਖਲੋਤੇ ਸਾਰੇ ਲੈਣ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਈ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ ਮੰਡੀ ਦੇ ਵਿੱਚ ਜੁੱਤ ਤੇ ਪਿਓ ਦਾ ਪੋਤਾ ਦੇ ਗਾਲੀ ਦਾ ਮੇਰੇ ਇੱਥੇ ਲੱਤਾਂ ਨਾਲ ਮੈਂ ਤੋੜੀਆਂ ਤੁਹਾਡੀਆਂ, ਤਾਂ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਲੇ ਪੰਜਾਬ 'ਚ ਕਮਾਉਣ ਦੇ ਗੁੰਡਾਗਰਦੀ ਕਰਨ ਆਉਂਦੇ ਨੇ। ਤੁਸੀਂ ਕਿੱਦਾਂ ਬਾਹਰ ਪੈਣ ਗਈਆਂ ਉਹਨਾਂ ਤੋਂ ਪੈਣ ਕੇ ਗੱਲ ਦੇ ਜਾ ਕੇ ਤੁਸੀਂ ਚੱਲ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਦੇ ਉੱਥੇ ਜਾ ਕੇ। ਤੇ ਆੜਤ ਕਿਹੜੀ ਲੱਗੀ ਆ, ਦੱਸ ਮੈਨੂੰ। ਜੀ ਅਸੀਂ ਕੱਲ ਰਾਤ ਨੂੰ ਜੰਮੂ ਤੋਂ ਆ ਰਹੇ ਸੀਗੇ, ਰਸਤੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ, ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ ਕੋਈ 11:30 ਤੋਂ 12 ਵਜੇ ਦਾ ਰਾਤ ਦਾ ਸਮਾਂ ਸੀਗਾ ਔਰ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪੀਟਲ ਆ, ਉੱਥੇ ਘੱਟੋ ਘੱਟ ਵੀ 50-60 ਭਈਏ ਸੀਗੇ ਜਿਹੜੇ ਦਾਤਰ ਕਿਰਪਾਨਾਂ ਹੱਥ 'ਚ ਤੇ ਸਾਹਮਣੇ ਹਸਪਤਾਲ ਦੇ ਬਾਹਰ ਲੜਨ ਡਏ ਸੀ ਇੱਕ ਦੂਜੇ ਨਾਲ, ਤੇ ਕੋਈ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਕੁੱਟਮਾਰ ਕਰਨ ਡਏ ਸੀ। ਤੇ ਉਹ ਜਦੋਂ ਰੌਲਾ ਪੈਂਦਾ ਵੇਖਿਆ, ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ, ਉਹ ਅਸੀਂ ਗੱਡੀ ਬੈਕ ਕਰਕੇ ਉੱਥੇ ਰੁਕੇ। ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ, ਸਾਡੇ ਵੱਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ ਸਰਦਾਰਾਂ ਦੀਆਂ ਪੱਗਾਂ ਲਾਤੀਆਂ ਭਾਜੀ, ਭਈਏ ਗਲ ਪੈ ਗਏ। ਉਹ ਫਿਰ ਜਦੋਂ ਅਸੀਂ ਉਤਰ ਕੇ, ਅਸੀਂ ਦੋ ਜਣੇ ਸੀਗੇ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆ ਔਰ ਮੌਕੇ ਤੇ ਮੈਂ ਡੀਐਸਪੀ ਜੰਡਿਆਲਾ ਨੂੰ ਫੋਨ ਕੀਤਾ। ਤੇ ਚਲੋ ਜਦੋਂ ਇੰਨੀ ਗੱਲ ਕਹੀ ਤੇ ਭਈਏ ਉੱਥੋਂ ਰੌਲਾ ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ ਹਸਪੀਟਲ ਦੇ ਬਾਹਰ। ਬਹੁਤ ਇਹਨਾਂ ਨੇ ਹੜਦੰਗ ਮਚਾਇਆ ਹੈ। ਸੁਣਿਆ ਬੜੀ ਵਾਰੀ ਸੀ, ਬੜੇ ਬੜੇ ਲੀਡਰ ਬੋਲਦੇ ਸੀ, ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇਦਾਂ ਨਹੀਂ ਕਰ ਸਕਦੇ, ਉਹ ਤਾਂ ਕਮਾਈ ਕਰਨ ਆਉਂਦੇ। ਪਰ ਇਹ ਜਿਸ ਹਿਸਾਬ ਨਾਲ ਟੋਲਾ ਫਿਰ ਪਰਲੇ ਬੰਨੇ ਖਲੋ ਕੇ ਕਿਰਪਾਨਾਂ ਖੜੀਆਂ ਕਰਕੇ ਕਹਿੰਦੇ ਇੱਧਰ ਆਓ, ਇੱਧਰ ਆਓ ਕਿਹਾ। ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆਪ ਆਇਆ, ਕੁਝ ਬੰਦੇ ਜਿਹੜੇ ਭੱਜ ਗਏ ਤੇ 15-16 ਜਣੇ ਉੱਥੇ ਖੜੇ ਰਹੇ। ਮੈਂ ਕਿਹਾ ਤੁਸੀਂ ਕਿਹੜੀ ਆੜਤ ਤੋਂ ਜੇ, ਜਿਸ ਦੀ ਵੀਡੀਓ ਮੇਰੇ ਕੋਲ ਮੌਜੂਦ ਆ, ਤੁਸੀਂ ਕਿਹਦੇ ਕੋਲ ਕੰਮ ਕਰਦੇ ਜੇ, ਉਹਦਾ ਨਾਮ ਦੱਸੋ। ਕਹਿੰਦੇ ਅਸੀਂ ਨਹੀਂ ਦੱਸਣਾ। ਚਲੋ ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ, ਮੈਂ ਕਿਹਾ ਪੁਲਿਸ ਆਊਗੀ ਮੈਂ ਜਾਣਾ। ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ, ਉਹ ਮੈਨੂੰ ਕਹਿੰਦੇ ਪਏ ਕਿ ਕਹਿੰਦੇ ਕੀ ਗੱਲ ਹੋਈ ਭਾਜੀ? ਮੈਂ ਕਿਹਾ ਜੀ ਆਹ ਗੱਲ ਹੋਈ, ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ। ਤੇ ਕਹਿੰਦੇ, ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ।
ਹਾਂਜੀ ਸਰਦਾਰ ਜੀ, ਜਿਹੜਾ ਇਹ ਪ੍ਰਵਾਸੀ ਭਈਆਂ ਦੇ ਵੱਲੋਂ ਇੰਨਾ ਵੱਡਾ ਹੜਕੰਪ ਮਚਾਇਆ ਜਾ ਰਿਹਾ ਹੈ, ਕਿਰਪਾਨਾਂ ਤੇ ਦਾਤਰ ਚੱਕੀ ਫਿਰਦੇ ਆ, ਇਹਦਾ ਮੇਨ ਕਾਰਨ ਕੀ ਹੈ, ਲੜਾਈ ਕਿਉਂ ਹੋਈ ਹੈ ਜੀ?
ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਾਹਦੇ ਲਈ ਲੜਨ ਡਿਆ। ਮੈਂ ਤੇ ਇਸ ਕਰਕੇ ਰੁਕਿਆ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਆ, ਇੱਕ ਸਰਦਾਰ ਦੇ ਗਲ ਪੈਂਦੇ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਭੱਜ ਕੇ ਮੇਰੇ ਵੱਲ ਆਏ ਤੇ ਮੈਂ ਵੀ ਯਕਦਮ ਹੀ ਉੱਥੇ ਪੁੱਛਣ ਦਾ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਕਹਿੰਦੇ ਭਾਜੀ ਸਾਡੇ ਗਲ ਪੈ ਗਏ, ਅਸੀਂ ਤੁਰ ਕੇ ਜਾਣ ਡਏ ਸੀ, ਸਾਡਾ ਤੇਲ ਮੁੱਕ ਗਿਆ, ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿੰਨੇ ਜਣੇ ਨਿਕਲੇ ਆ, ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ ਤੇ ਕੁੜੀਆਂ ਘੁੰਮਦੀਆਂ ਨੇ, ਉਹ ਪਹਿਲਾਂ ਬੰਦਿਆਂ ਨੂੰ ਰੋਕਦੀਆਂ, ਬਾਅਦ ਚੋਂ 25-30 ਜਣੇ ਪੈ ਜਾਂਦੇ ਗਲ। ਮੈਂ ਕਿਹਾ ਸ਼ਾਇਦ ਉਹੋ ਜਿਹਾ ਕੋਈ ਹੋਊ ਮਾਹੌਲ। ਜਦੋਂ ਮੈਂ ਅੰਦਰ ਗਿਆ ਮੰਡੀ ਦੇ, ਇਹਨਾਂ ਮੇਰੀ ਗੱਲ ਕਰਾਈ, ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਦੁਕਾਨਾਂ ਛੱਡ ਕੇ ਬਾਹਰ ਕੀ ਲੈਣ ਗਏ? ਮੈਂ ਕਿਹਾ ਭਾਈ ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ, ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ, ਇੱਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰ ਦੇਣਗੇ। ਤੇ ਉਹ ਕਹਿੰਦੇ ਵੀ ਇਹਨਾਂ ਦਾ ਦੁਕਾਨਾਂ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ। ਤੇ ਉਹ ਬਾਹਰ ਆਣ ਕੇ ਇਸ ਹਿਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ। ਫਿਰ ਮੈਂ ਜਦੋਂ ਜਾਣ ਲੱਗਾ, ਮੇਰੇ ਨਾਲ ਖੁਦ ਨਾਲ ਵਾਪਰੀ, ਮੈਨੂੰ ਕਹਿੰਦੇ ਕਿ ਫੋਨ 'ਚੋਂ ਵੀਡੀਓ ਡਿਲੀਟ ਕਰੋ ਨਹੀਂ ਤੇ ਤੁਹਾਨੂੰ ਨਹੀਂ ਜਾਣ ਦਾਂਗੇ। ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ। ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇੱਥੋਂ ਦੇ ਪੁਲਿਸ ਨਾ ਜਾਣਕਾਰ ਸਾਰੇ ਸਾਡੇ ਵਾਕਫ ਨਾ ਹੁੰਦੇ, ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ, ਤੇ ਕਿਸੇ ਦਾ ਵੀ ਰਾਤ ਬਰਾਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ।
ਹਾਂਜੀ ਸਰ, ਬੀਤੀ ਰਾਤ ਜਿਹੜਾ ਪ੍ਰਵਾਸੀ ਭਈਆਂ ਦੇ ਵੱਲੋਂ ਪੰਜਾਬੀ ਮੁੰਡੇ ਦੀ ਪੱਗ ਉਤਾਰੀ ਗਈ ਹੈ, ਪੂਰਾ ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਜੀ?
ਇਹ ਰਾਤ ਲੇਟ ਆਵਰ ਨੋਟਿਸ 'ਚ ਆਇਆ ਸੀ। ਉਹ ਜੋ ਐਸਐਚਓ ਸਾਹਿਬ ਨੇ ਪੁੱਛਿਆ, ਕੰਪਲੇਂਟ ਤਾਂ ਕਿਸੇ ਪਾਰਟੀ ਵੱਲੋਂ ਨਹੀਂ ਆਈ ਅਜੇ ਤੱਕ। ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ, ਇਮੀਡੀਏਟ ਉਸੇ ਵੇਲੇ ਸਾਡੀ ਫੋਰਸ ਪਹੁੰਚ ਗਈ ਸੀ ਉੱਥੇ ਤੇ ਉਹ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ, ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਕੀਤੀ। ਅਗਰ ਕੰਪਲੇਂਟ ਆਊਗੀ ਤਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।